ਪੁੱਤ ਮਾਂ ਦੇ ਵਰਲਾਪ, ਪੁੱਤ ਸੁਣਦਾ ਨਹੀਂ। ਆਕਾਸ਼ ਦੀਪ ਓਏ, ਆਕਾਸ਼ ਦੀਪ ਓਏ, ਸੋਹਣਿਆ ਵੇ ਪੁੱਤ ਹੀਰਿਆ, ਹਾਏ ਨੀ ਮੇਰਾ 7 ਫੁੱਟ ਦਾ ਪੁੱਤ ਨੀ ਡੱਬੇ 'ਚ ਪੈ ਕੇ ਆ ਗਿਆ। ਹਾਏ ਮੇਰਾ ਪੁੱਤ ਡੱਬੇ 'ਚ ਬੰਦ ਹੋ ਕੇ ਆ ਗਿਆ ਨੀ, ਮੈਂ ਕਿੱਥੇ ਜਾਵਾਂ? ਹਾਏ ਪੁੱਤ, ਤੇਰੇ ਤੇ ਮਾਣ ਕਰਾਂ ਕਿ ਕੀ ਕਰਾਂ? ਹਾਏ ਪੁੱਤ, ਪੁੱਤ ਇੰਨੀਆਂ ਤਰੱਕੀਆਂ ਨਹੀਂ ਸੀ ਕਰਨੀਆਂ, ਪੁੱਤ ਕਿਆ ਨੂੰ ਤਰੱਕੀਆਂ ਕਰਨੀਆਂ ਸੀ। ਹਾਏ ਪੁੱਤ, ਪੁੱਤ ਕਾਹਨੂੰ ਤਰੱਕੀ ਕਰਨੀ ਸੀ ਤੂੰ? ਹਾਏ ਨੀ ਮੈਨੂੰ ਕੌਣ ਉੱਠਣ ਨਹੀਂ ਦਿੰਦਾ ਬੁਆ। ਹਾਏ ਹਾਏ ਹਾਏ, ਮੇਰਾ ਪੁੱਤ ਭੁੱਖਾ ਹੀ ਤੁਰ ਗਿਆ। ਤੇਰੇ ਨਾਲ ਭੁੱਖਾ ਤੇ ਆ ਮਰ ਗਈ। ਪੁੱਤ ਤੇਰੇ ਨਾਲ ਭੁੱਖਾ ਤੇ ਮਰ ਗਈ।
ਹਾਏ
ਹਾਏ, ਹਾਂਜੀ, ਹਾਏ ਵੇ ਵੀਰ ਕੀ ਦੱਸਾਂ, ਵੇ ਵੀਰ ਕੀ ਦੱਸਾਂ, ਮਾਂ ਤੇ ਕੀ ਗੁਜ਼ਰਦੀ ਆ।
ਕਿਵੇਂ ਲੱਗਦਾ ਅੱਜ ਤੁਹਾਡਾ ਪੁੱਤਰ
ਪੁੱਤ ਮੇਰਾ 7 ਫੁੱਟ ਦਾ ਜਵਾਨ ਪੁੱਤ ਅੱਜ ਡੱਬੇ 'ਚ ਪੈ ਕੇ ਆ ਗਿਆ। ਮੈਂ ਮਾਣ ਕਰਾਂ ਕਿ ਕੀ ਕਰਾਂ? ਪੁੱਤ ਮੇਰੇ ਪੁੱਤ ਬਿਨਾ ਮੇਰੀ ਅੰਦਰ ਨਹੀਂ ਠਰਦੀ। ਹਾਏ ਪੁੱਤ, ਮੇਰਾ ਪੁੱਤ ਦੇਸ਼ ਲਈ ਵੀ ਸ਼ਹੀਦ ਹੋ ਗਿਆ। ਹਾਏ ਪੁੱਤ, ਹਾਏ ਪੁੱਤ, ਮੈਂ ਕਿੱਥੇ ਜਾਊਂਗੀ? ਹਾਏ ਪੁੱਤ, ਹਾਏ
ਮਾਤਾ, ਅੱਜ ਸਾਰਾ ਪਿੰਡ ਮਾਣ ਕਰਦਾ ਕਿ ਤੁਹਾਡਾ ਪੁੱਤ ਦੇਸ਼ ਲਈ ਲੱਗਿਆ ਸੀ, ਸ਼ਹੀਦ ਹੋਇਆ ਹੈ।
ਹਾਏ
ਪਰਿਵਾਰ ਦੀ ਕਿਸ ਤਰ੍ਹਾਂ ਦੀ ਗੁਜ਼ਰਦੀ?
ਹਾਏ ਪੁੱਤ, ਮਾਣ ਵੀ ਕਰਦੀ ਆ ਪਰ ਘਰ ਖਾਲੀ ਹੋ ਗਿਆ ਪੁੱਤ ਬਿਨਾ। ਪੁੱਤ ਘਰ ਖਾਲੀ ਹੋ ਗਿਆ ਈ। ਪੁੱਤ ਮੇਰਾ ਸਾਢੇ 20 ਸਾਲਾਂ ਦਾ ਪੁੱਤ ਅੱਜ ਚਲਾ ਗਿਆ ਈ। ਹਾਏ ਹਾਏ ਪੁੱਤ, ਮੇਰੇ ਤੋਂ ਬੋਲਿਆ ਨਹੀਂ ਜਾਂਦਾ। ਹਾਏ।
ਕਿੰਨੇ ਦਿਨ ਪਹਿਲਾਂ ਆਇਆ ਸੀ ਔਰ ਤੁਹਾਡੇ ਕੋਲ ਇੱਥੇ ਛੁੱਟੀ ਕੱਟ ਕੇ ਗਿਆ ਸੀ, ਕਿਵੇਂ ਸੀ ਉਦੋਂ?
ਅੱਜ ਅੱਜ ਵਧੀਆ ਸੇ ਵਧੀਆ। 27 ਤਰੀਕ ਨੂੰ ਵਾਪਸ ਗਿਆ ਜੀ, 27 ਨੂੰ ਛੁੱਟੀ ਕੱਟ ਕੇ ਗਿਆ। ਹਾਂ, 15 ਦਿਨ ਹੋਏ ਅੱਜ ਗਏ ਨੂੰ। ਵੀਰੇ ਅਜੇ ਤਾਂ ਮੰਗਿਆ ਵੀ ਨਹੀਂ ਸੀ।
ਅਜੇ ਤਾਂ ਸਾਢੇ 20 ਸਾਲਾਂ ਦਾ ਸੀ। ਹਾਏ, ਕਿਤੇ ਵਿਆਹ ਨਹੀਂ ਸੀ ਕਰਨਾ, ਜੇ ਕਰਾਉਂਦਾ ਨਹੀਂ ਸੀ, ਕਹਿੰਦਾ ਮੈਂ ਨਹੀਂ ਕਰਾਉਣਾ। ਪਰ ਮੈਨੂੰ ਕਹਿੰਦਾ ਸੀ, ਕਹਿੰਦਾ ਮਾਂ ਮੈਂ ਜੇ ਡੱਬੇ 'ਚ ਵੀ ਆ ਗਿਆ ਨਾ, ਮਾਣ ਕਰੀ, ਮਾਣ ਕਰੀ। ਪਰ ਪੁੱਤ ਅੱਜ ਸਬਰ ਨਹੀਂ ਹੁੰਦਾ। ਵੇ ਪੁੱਤ ਕੀ ਕਰਾਂ, ਵੇ ਪੁੱਤ ਕੀ ਕਰਾਂ।
ਦੇਖੋ, ਜੋ ਹਜੇ ਸਾਨੂੰ ਮੈਸੇਜਿਸ ਇਹਨਾਂ ਦੀ ਆਰਮੀ ਯੂਨਿਟ ਤੋਂ ਆਏ ਆ, ਉਹਦੇ ਵਿੱਚ ਕਲੀਅਰ ਨਹੀਂ ਹੈ ਕਿ ਇਹਨਾਂ ਦੀ ਮੌਤ ਕਿਸ ਤਰ੍ਹਾਂ ਹੋਈ ਹੈ। ਆਰਮੀ ਆਪਣਾ ਇਨਵੈਸਟੀਗੇਸ਼ਨ ਕਰ ਰਹੀ ਹੈ, ਬਟ ਸਾਡੇ ਲਈ ਇੱਕ ਬੜੇ ਖੇਦ ਔਰ ਦੁੱਖ ਦੀ ਗੱਲ ਹੈ ਕਿ ਸਾਡੇ ਪਿੰਡ ਦੇ ਇੱਕ ਨੌਜਵਾਨ ਬੱਚੇ ਦੀ ਇਸ ਤਰ੍ਹਾਂ ਉੱਥੇ ਇਹ ਭਾਣਾ ਵਾਪਰ ਗਿਆ। ਸੋ ਅਸੀਂ ਸ਼ੋਕ ਪ੍ਰਗਟ ਕਰਨ ਵਾਸਤੇ ਇਸ ਸਮੇਂ ਪਰਿਵਾਰ ਦੇ ਨਾਲ ਖੜ੍ਹੇ ਹਾਂ।
ਸਰ, ਪਰਿਵਾਰ ਸ਼ਹੀਦੀ ਮੰਗ, ਸ਼ਹੀਦੀ ਦਾ ਦਰਜਾ ਦਿੱਤਾ ਜਾਵੇ।
ਇਸ ਬਾਰੇ ਜਿੰਨੀ ਦੇਰ ਤੱਕ ਸਾਨੂੰ ਕੋਈ ਡਾਇਰੈਕਸ਼ਨਸ ਆਰਮੀ ਵੱਲੋਂ ਨਹੀਂ ਆ ਸਕਦੀਆਂ, ਉਨੀ ਦੇਰ ਤੱਕ ਅਸੀਂ ਨਹੀਂ ਕਹਿ ਪਾਵਾਂਗੇ ਇਸ ਬਾਰੇ।
ਅਜੇ ਆਰਮੀ ਵੱਲੋਂ ਕੋਈ ਪੁਸ਼ਟੀ ਨਹੀਂ ਕੀਤੀ ਗਈ?
ਨਹੀਂ, ਹਜੇ ਆ ਨਹੀਂ।
ਮਤਲਬ ਇਹਨੂੰ ਕੀ ਸਮਝਿਆ ਜਾਵੇ, ਹਾਲੇ ਤੱਕ ਕੀ ਕੀ ਕਿਹਾ ਜਾਵੇ?
ਵੇਟ ਕਰਨੀ ਪਏਗੀ ਥੋੜ੍ਹਾ ਸਾਨੂੰ, ਥੋੜ੍ਹੀ ਦੇਰ ਸਾਨੂੰ ਰੁਕਣਾ ਪਏਗਾ।
ਕਦੋਂ ਤੱਕ ਤੁਹਾਨੂੰ ਲੱਗਦਾ ਸੰਭਾਵਨਾ?
ਇਸ ਬਾਰੇ ਆਰਮੀ ਅਥਾਰਟੀਜ਼ ਹੀ ਦੱਸ ਪਾਉਣਗੀਆਂ।
ਕੋਈ ਗੱਲ ਪ੍ਰਸ਼ਾਸਨ ਦੀ ਉਹਨਾਂ?
ਹਜੇ ਇਹ ਗੱਲਬਾਤ ਚੱਲ ਰਹੀ ਹੈ, ਉਹ ਆਪਣੀ ਇਨਵੈਸਟੀਗੇਸ਼ਨਸ ਕਰ ਰਹੇ ਹੈ।
ਠੀਕ।
ਅੱਜ ਦਾ ਰਾਜੀ ਸਨਮਾਨ ਨਾਲ
ਕੋ ਮਿਲਟਰੀ ਆਨਰਸ ਲਈ ਉਹਨਾਂ ਦੀ ਟੀਮ ਆਈ ਹੋਈ, ਸੋ ਐਜ਼ ਪਰ ਰੂਲਸ ਜੋ ਉਹਨਾਂ ਦੇ ਮਿਲਟਰੀ ਆਨਰਸ ਬਣਦੇ ਆ, ਉਹ ਆਰਮੀ।
ਦੇਖੋ, ਸਾਡਾ ਤਾਂ ਬੱਚਾ ਸੀ, ਸਾਡੇ ਸਾਥੀ ਦਾ ਬੱਚਾ ਸੀ, ਸਾਡਾ ਆਪਦਾ ਬੱਚਾ ਸੀ। ਬਹੁਤ ਦੁੱਖ ਹੈ, ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ, ਉਹਦੀ ਮਾਂ ਵੱਲ ਵੇਖਿਆ ਨਹੀਂ ਜਾਂਦਾ। ਪਰ ਇਸ ਸਮੇਂ ਤੇ ਮੈਂ ਕੇਂਦਰ ਸਰਕਾਰ ਨੂੰ ਇੱਕ ਗੱਲ ਜ਼ਰੂਰ ਕਹਿੰਦਾ ਵੀ ਇਹ ਅਗਨੀਵੀਰ ਇਹ ਸਕੀਮ ਗਲਤ ਹੈ। ਇਹ ਦੇਸ਼ ਨਾਲ, ਦੇਸ਼ ਦੇ ਨੌਜਵਾਨਾਂ ਨਾਲ, ਦੇਸ਼ ਦੀ ਸੁਰੱਖਿਆ ਨਾਲ ਇਹ ਖਿਲਵਾੜ ਹੈ। ਇਹ ਅਗਨੀਵੀਰ ਸਕੀਮ ਬੰਦ ਕਰਕੇ ਜਿਹੜੀ ਰੈਗੂਲਰ ਵਾਲੀ ਸਕੀਮ ਹੈ ਬਹਾਲ ਕੀਤੀ ਜਾਵੇ।
ਲਗਾਤਾਰ ਵਿਰੋਧੀ ਪਾਰਟੀ ਵੱਲੋਂ ਇਸ ਅਗਨੀਵੀਰ ਯੋਜਨਾ ਦਾ ਵਿਰੋਧ ਕੀਤਾ ਗਿਆ ਸੀ, ਪਰ ਇਸ ਦੇ ਬਾਵਜੂਦ ਸੈਂਟਰ ਵੱਲੋਂ ਇਸ ਸਕੀਮ ਨੂੰ ਲਾਗੂ ਕਰਕੇ ਕਈ ਨੌਜਵਾਨਾਂ ਨੂੰ ਇਸ ਤਰ੍ਹਾਂ ਦੇ ਭਰਤੀ ਕਰਵਾਇਆ ਗਿਆ।
ਦੇਖੋ, ਇਹ ਗੱਲ ਵਿਰੋਧੀ ਪਾਰਟੀਆਂ ਦੀ ਨਹੀਂ, ਇਹ ਗੱਲ ਤਾਂ ਦੇਸ਼ ਦੀ ਹੈ। ਸੋ ਦੇਸ਼ ਹਿੱਤ ਦੇ ਵਿੱਚ ਇਹ ਫੈਸਲਾ ਲੈਣਾ ਚਾਹੀਦਾ, ਇਹਨੂੰ ਸਕ੍ਰੈਪ ਕਰ ਦੇਣਾ ਚਾਹੀਦਾ ਅਗਨੀਵੀਰ ਸਕੀਮ।
ਪੰਜਾਬ ਸਰਕਾਰ ਵੱਲੋਂ ਕੁਝ ਕੰਡੀਸ਼ਨ ਰੱਖੀਆਂ ਗਈਆਂ ਕਿ ਅਗਰ ਕੋਈ ਵੀ ਦੇਸ਼ ਦੀ ਰੱਖਿਆ ਕਰਦਾ ਹੋਇਆ ਸ਼ਹੀਦ ਹੁੰਦਾ, ਭਾਵੇਂ ਉਹ ਅਗਨੀਵੀਰ ਕਿਉਂ ਨਾ ਹੋਵੇ, ਉਸ ਨੂੰ ਇੱਕ ਮਤਲਬ ਸਨਮਾਨਿਤ ਰਾਸ਼ੀ ਦੇ ਨਾਲ।
ਉਹ ਜੋ ਵੀ ਪਾਲਿਸੀ ਆ, ਅਸੀਂ ਤਾਂ ਸਾਡਾ ਤਾਂ ਆਪਦਾ ਬੱਚਾ, ਜੋ ਵੀ ਪਾਲਿਸੀ ਸਰਕਾਰ ਦੀ ਹੋਏਗੀ ਉਹਦੇ 'ਚ ਕਵਰ ਹੋਏਗਾ ਜੀ।
ਕੀ ਮੰਨਦੇ ਹੋ ਕਿ ਇਸ ਸ਼ਹੀਦੀ ਦੇ ਨਾਲ ਆਪਣੇ ਕਿੰਨਾ ਕੁ ਮਤਲਬ ਫਖਰ ਮਹਿਸੂਸ ਹੁੰਦਾ ਜਦੋਂ ਇਸ ਤਰ੍ਹਾਂ ਆਪਣੇ ਬੱਚੇ ਦੇਸ਼ ਦੇ ਲਈ ਸ਼ਹੀਦ ਹੁੰਦੇ ਨੇ?
ਗੱਲ ਇਹ ਵੀ ਗੁਰੂ ਸਾਹਿਬ ਨੇ ਖਾਲਸਾ ਸਾਜਿਆ ਹੀ ਸ਼ਹੀਦ ਹੋਣ ਵਾਸਤੇ ਆ, ਹੱਕ ਸੱਚ ਵਾਸਤੇ। ਲੇਕਿਨ ਜਦੋਂ ਪੁੱਤ ਜਾਂਦਾ ਦੁੱਖ ਤਾਂ ਹੁੰਦਾ, ਫਖਰ ਵੀ ਹੈ ਲੇਕਿਨ ਦੁੱਖ ਵੀ ਹੈ।
ਅੱਜ ਤੁਸੀਂ ਪਰਿਵਾਰ ਨਾਲ ਵੀ ਮਿਲੇ ਹੋ, ਉਹਨਾਂ ਨਾਲ ਦੁੱਖ ਵੀ ਸਾਂਝਾ ਕੀਤਾ ਹੈ ਔਰ ਕਾਫੀ ਜਿਹੜਾ ਮਾਹੌਲ ਹੈ ਇਸ ਵਕਤ ਗਮਗੀਨ ਹੈ।
ਜਵਾਨ ਪੁੱਤ ਚਲਾ ਜਾਣਾ ਯਾਰ, ਇਦੋਂ ਵੱਡਾ ਕਹਿਰ ਕੋਈ ਨਹੀਂ ਹੁੰਦਾ। ਮਾਂ ਦੇ ਸੀਨੇ ਤੇ ਛੇਕ ਹੋ ਜਾਂਦਾ।
ਬਹੁਤ ਮਤਲਬ ਦੇਖਿਆ ਨਹੀਂ ਜਾਂਦਾ ਉਹਦੀ ਮਾਂ ਵੱਲ। ਸਾਡਾ ਤਾਂ ਬੱਚਾ ਸਾਡੇ ਤਾਂ ਹੱਥਾਂ 'ਚ ਰਿਹਾ, ਹੱਥਾਂ 'ਚ ਪਲਿਆ, ਬਹੁਤ ਦੁੱਖ ਹੈ।